ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਅਸੀਂ ਕੌਣ ਹੈਗੇ ਜੀ ਸੇਵਾ ਕਰਨ ਵਾਲੇ? ਉਹ ਪਾਤਸ਼ਾਹ ਧੰਨ ਗੁਰੂ ਰਾਮਦਾਸ ਜੀ ਹੀ ਸੇਵਾ ਕਰਾ ਰਹੇ ਨੇ। ਉਹਨਾਂ ਦੀ ਹੀ ਕਿਰਪਾ ਦੇ ਅਨੁਸਾਰ ਇਹ ਸਾਰੀ ਸੇਵਾ ਚੱਲ ਰਹੀ ਹੈ ਵਾਹਿਗੁਰੂ। ਦੇਸ਼ ਤੋਂ ਵੀ ਵਿਦੇਸ਼ਾਂ ਤੋਂ 40-50 ਕਿਸਮ ਦੇ ਜਿਹੜੇ ਫੁੱਲ ਨੇ, ਉਹ ਮਹਾਰਾਜ ਦੇ ਚਰਨਾਂ 'ਚ ਅਰਪਣ ਕੀਤੇ ਜਾ ਰਹੇ ਹਨ, ਜਿਹੜੀ ਕਿ ਸੇਵਾ ਇਸ ਵੇਲੇ ਸੱਚਖੰਡ Sri Harmandir Sahib, ਸ੍ਰੀ ਅਕਾਲ ਤਖਤ ਸਾਹਿਬ ਅਤੇ ਸਾਰੇ ਕੰਪਲੈਕਸ। ਜਿਹਦੇ 'ਚ ਕਿ ਮਲੇਸ਼ੀਆ ਤੋਂ, ਇੰਡੋਨੇਸ਼ੀਆ ਤੋਂ, ਨਿਊਜ਼ੀਲੈਂਡ ਤੋਂ, ਸਾਊਥ ਅਫਰੀਕਾ ਤੋਂ, ਹਾਲੈਂਡ ਤੋਂ ਤਕਰੀਬਨ 50 ਕੁ ਕਿਸਮ ਦੇ ਫੁੱਲ, ਇੰਡੀਅਨ ਵੀ ਹੈਗੇ ਆ, ਜਿਹਦੇ ਕਿ ਕੈਲਕਟਾ ਦਾ ਗੇਂਦਾ, ਲੱਡੂ ਗੇਂਦਾ ਜਿਹਨੂੰ ਕਹਿੰਦੇ ਆ, ਬੈਂਗਲੌਰ ਦੇ ਐਂਥੋਰੀਅਮਸ ਹੈਗੇ, ਇਸ ਤਰ੍ਹਾਂ ਕਾਫੀ ਆਰਕਿਡਸ ਹੈਗੇ ਆ ਬੈਂਗਲੌਰ ਦੇ। ਤੇ ਸਾਰੀ ਸੇਵਾ ਪਾਤਸ਼ਾਹ ਦੀ ਕਿਰਪਾ ਨਾਲ ਕੀਤੀ ਜਾ ਰਹੀ ਹੈ। ਸਾਰੀ ਤਕਰੀਬਨ 35 ਤੋਂ 40 ਟਨ ਜਿਹੜੀ ਸੇਵਾ ਹੈਗੀ ਹੈ, ਉਹ ਲਿਆ ਕੇ ਤੇ ਉਹ ਮਹਾਰਾਜ ਦੇ ਚਰਨਾਂ 'ਚ ਅਰਪਣ ਕੀਤੀ ਜਾ ਰਹੀ ਹੈ ਜੀ। ਹਰ ਸਥਾਨ ਮੈਂ ਤੁਹਾਨੂੰ ਦੱਸਿਆ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੈ, ਕੋਸ਼ਿਸ਼ ਆਪਣੇ ਵੱਲੋਂ ਇਹੀ ਹੈ, ਬਾਕੀ ਜੋ ਮਹਾਰਾਜ ਕਰਾ ਲਵੇ, ਕਿਉਂਕਿ ਉਹ ਸਮਰੱਥ ਉਹੀ ਹੈ, ਕਾਰਨ ਕਰਨ ਕਰਤਾ ਉਹੀ ਹੈ।
ਤੁਸੀਂ ਸੇਵਾ ਕਰਾ ਰਹੇ ਹੋ, ਕਿਵੇਂ ਵੇਖਦੇ ਹੋ, ਕਿੰਨੇ ਕੁ?
ਅਸੀਂ ਕੌਣ ਹੈਗੇ ਜੀ ਸੇਵਾ ਕਰਨ ਵਾਲੇ? ਉਹ ਪਾਤਸ਼ਾਹ ਧੰਨ ਗੁਰੂ ਰਾਮਦਾਸ ਜੀ ਹੀ ਸੇਵਾ ਕਰਾ ਰਹੇ ਨੇ। ਉਹਨਾਂ ਦੀ ਹੀ ਕਿਰਪਾ ਦੇ ਅਨੁਸਾਰ ਇਹ ਸਾਰੀ ਸੇਵਾ ਚੱਲ ਰਹੀ ਹੈ ਵਾਹਿਗੁਰੂ।
ਜੀ, ਤਾਂ ਵਾਹਿਗੁਰੂ ਜੀ, ਇਸ ਦੇ ਨਾਲ ਨਾਲ ਖਾਸ ਤੌਰ ਤੇ ਕਿੰਨੇ ਤਰ੍ਹਾਂ ਦੇ ਫੁੱਲ ਜਿਹੜੇ ਇੱਥੇ ਮੰਗਵਾਏ ਗਏ ਨੇ, ਜੋ ਇੱਥੇ ਜਿਹੜੀ ਸੇਵਾ ਚੱਲ ਰਹੀ ਹੈ?
ਇੱਥੇ ਤਕਰੀਬਨ ਦੇਸ਼ ਤੋਂ ਵੀ ਵਿਦੇਸ਼ਾਂ ਤੋਂ 40-50 ਕਿਸਮ ਦੇ ਜਿਹੜੇ ਫੁੱਲ ਨੇ, ਉਹ ਮਹਾਰਾਜ ਦੇ ਚਰਨਾਂ 'ਚ ਅਰਪਣ ਕੀਤੇ ਜਾ ਰਹੇ ਹਨ, ਜਿਹੜੀ ਕਿ ਸੇਵਾ ਇਸ ਵੇਲੇ ਸੱਚਖੰਡ Sri Harmandir Sahib, ਸ੍ਰੀ ਅਕਾਲ ਤਖਤ ਸਾਹਿਬ ਅਤੇ ਸਾਰੇ ਕੰਪਲੈਕਸ, ਕਿਉਂਕਿ ਅਸੀਂ ਕੋਸ਼ਿਸ਼ ਇਹੀ ਕਰ ਰਹੇ ਹਾਂ ਕਿ ਜਿੱਥੇ ਜਿੱਥੇ, ਕਿਉਂਕਿ ਇਹ ਸੇਵਾ ਪ੍ਰਕਾਸ਼ ਉਤਸਵ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਉਪਲਕਸ਼ ਵਿੱਚ ਕੀਤੀ ਜਾ ਰਹੀ ਹੈ ਤੇ ਜਿੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ, ਭਾਵੇਂ ਉਹ ਪਰਕਰਮਾ ਦੇ ਵਿੱਚ ਬੇਰ ਬਾਬਾ ਬੁੱਢਾ ਸਾਹਿਬ ਹੈ, ਦੁੱਖ ਭੰਜਨੀ ਬੇਰੀ ਸਾਹਿਬ ਹੈ, ਫਿਰ ਬਾਬਾ ਦੀਪ ਸਿੰਘ ਦਾ ਸਥਾਨ ਹੈ, ਲਾਚੀ ਬੇਰ ਸਾਹਿਬ ਹੈ, ਝੰਡੇ ਬੁੰਗੇ, ਸ਼ੀਸ਼ ਮਹਿਲ, ਸ਼੍ਰੀ ਅਕਾਲ ਤਖਤ ਸਾਹਿਬ ਬਾਬਾ ਗੁਰਬਖਸ਼ ਸਿੰਘ ਦੇ ਸਥਾਨ, ਅਖੰਡ ਪਾਠ ਸਾਹਿਬ ਦੇ ਕਮਰੇ, ਸਾਰੇ ਪਾਸੇ ਹੀ ਮਹਾਰਾਜ ਦੀ ਕਿਰਪਾ ਨਾਲ ਇਹ ਸਾਰੀ ਸੇਵਾ ਕੀਤੀ ਜਾ ਰਹੀ ਹੈ, ਜਿਹਦੇ 'ਚ ਕਿ ਮਲੇਸ਼ੀਆ ਤੋਂ, ਇੰਡੋਨੇਸ਼ੀਆ ਤੋਂ, ਨਿਊਜ਼ੀਲੈਂਡ ਤੋਂ, ਸਾਊਥ ਅਫਰੀਕਾ ਤੋਂ, ਹਾਲੈਂਡ ਤੋਂ ਤਕਰੀਬਨ 50 ਕੁ ਕਿਸਮ ਦੇ ਫੁੱਲ, ਇੰਡੀਅਨ ਵੀ ਹੈਗੇ ਆ, ਜਿਹਦੇ ਕਿ ਕੈਲਕਟਾ ਦਾ ਗੇਂਦਾ, ਲੱਡੂ ਗੇਂਦਾ ਜਿਹਨੂੰ ਕਹਿੰਦੇ ਆ, ਬੈਂਗਲੌਰ ਦੇ ਐਂਥੋਰੀਅਮਸ ਹੈਗੇ ਆ, ਇਸ ਤਰ੍ਹਾਂ ਕਾਫੀ ਆਰਕਿਡਸ ਹੈਗੇ ਆ ਬੈਂਗਲੌਰ ਦੇ। ਤੇ ਸਾਰੀ ਸੇਵਾ ਪਾਤਸ਼ਾਹ ਦੀ ਕਿਰਪਾ ਨਾਲ ਕੀਤੀ ਜਾ ਰਹੀ ਹੈ। ਇਹ ਤਕਰੀਬਨ 3 ਦਿਨ ਦੀ ਹੋ ਗਏ ਜੀ। ਅੱਜ ਰਾਤ ਤੱਕ ਪਾਤਸ਼ਾਹ ਕਿਰਪਾ ਕਰਨ, ਲੈ ਲੈਣ ਜੀ ਸੇਵਾ। ਤੇ ਪਹਿਲੇ ਤਾਂ ਲਿਆ ਕੇ ਬੇਸ ਬਣਾਈਦਾ, ਜਿਹਦਾ ਲੱਕੜ ਦਾ ਬਣਦਾ, ਓਏਸਿਸ ਜਿਹੜੇ ਗ੍ਰੀਨ ਮਟੀਰੀਅਲ ਹੁੰਦਾ, ਜਿਹਦੇ ਤੇ ਜਾ ਕੇ ਫਰੈਸ਼ ਫਲਾਵਰਸ ਟਿਕਦੇ ਨੇ, ਉਹਨਾਂ ਦੀ ਜਿਹੜੀ ਸੇਵਾ ਉਹ ਪਹਿਲੇ ਕੀਤੀ ਜਾਂਦੀ ਹੈ। ਤੇ ਹੁਣ ਜਿਹੜਾ ਇਹ ਜਿਸ ਤਰ੍ਹਾਂ ਆਪ ਜੀ ਵੇਖ ਰਹੇ ਹੋ ਕਿ ਓਏਸਿਸ ਦੇ ਉੱਤੇ ਇਹ ਜਿਹੜੇ ਫਰੈਸ਼ ਫਲਾਵਰਸ ਲਗਾ ਰਹੇ ਨੇ, ਤੇ ਜਿਹਦੇ ਚ ਲੀਵਸ, ਪੱਤੇ, ਹਰ ਤਰ੍ਹਾਂ ਦਾ ਜਿਹੜਾ ਹੈਗਾ ਉਹਨੂੰ ਐਡ ਔਨ ਕਰਕੇ ਫਿਰ ਇਹਨੂੰ ਵਾਇਰ ਦੇ ਨਾਲ ਜਿਹੜਾ ਹੈਗਾ ਉੱਥੇ ਲਗਾ ਦਿੱਤਾ ਜਾਂਦਾ ਹੈਗਾ। ਤੇ ਗੁਰੂ ਰਾਮਦਾਸ ਜੀ ਕਿਰਪਾ ਕਰਨ, ਬਸ ਸੇਵਾ ਲੈ ਲੈਣ ਜੀ।
ਜੀ, ਤਾਂ ਵਾਹਿਗੁਰੂ ਜੀ, ਕਿੰਨੇ, ਅਗਰ ਅਸੀਂ ਕੁੱਲ ਗਿਣਤੀ ਦੀ ਗੱਲ ਕਰੀਏ, ਕਿੰਨੇ ਕੁਇੰਟਲ ਫੁੱਲ ਜਿਹੜੇ ਆ ਉਹ?
ਨਾ ਪੰਜ ਟਰੱਕਸ ਦੇ ਵਿੱਚ ਸੇਵਾ ਸਾਰੀ ਅਸੀਂ ਉਹ ਜਦੋਂ ਉੱਥੋਂ ਲੈ ਕੇ ਆਏ ਨਾ ਜੀ, ਤੇ ਜਿਹਦੇ ਚ ਤਿੰਨ ਟਰੱਕ ਜਿਹੜੇ ਹੈਗੇ ਸੀ ਏਸੀ ਦੇ ਹੈਗੇ ਸੀ, ਜਿਹਦੇ ਤਾਂ ਕਿ ਫੁੱਲ ਕੁਮਲਾ ਨਾ ਜਾਣ, ਉਹਨਾਂ ਦੀ ਫਰੈਸ਼ਨੈਸ ਜਿਹੜੀ ਹੈਗੀ ਹੈ ਉਹ ਕਾਇਮ ਰਵੇ। ਇੱਥੇ ਵੀ ਆ ਕੇ ਗੁਰੂ ਸਾਹਿਬ ਦੀ ਕਿਰਪਾ ਨਾਲ ਜਿਹੜੇ ਸ਼੍ਰੋਮਣੀ ਕਮੇਟੀ ਵੱਲੋਂ ਸਾਡੇ ਪ੍ਰਧਾਨ ਸਾਹਿਬ ਜਥੇਦਾਰ ਹਰਜਿੰਦਰ ਸਿੰਘ ਜੀ ਧਾਮੀ, ਮੈਨੇਜਰ ਸਾਹਿਬ, ਸਕੱਤਰ ਸਾਹਿਬ ਸਰਦਾਰ ਪ੍ਰਤਾਪ ਸਿੰਘ ਜੀ, ਮੈਨੇਜਰ ਸਰਦਾਰ ਭਗਵੰਤ ਸਿੰਘ ਜੀ ਅਤੇ ਜਿਨ੍ਹਾਂ ਦੀ ਛਤਰ ਛਾਇਆ ਹੇਠ ਇਹ ਸੇਵਾ ਨੇਪਰੇ ਚੜ੍ਹ ਰਹੀ ਹੈ, ਸਿੰਘ ਸਾਹਿਬ, ਹੈੱਡ ਗ੍ਰੰਥੀ ਸਾਹਿਬ ਸਾਡੇ ਗਿਆਨੀ ਰਘਬੀਰ ਸਿੰਘ ਜੀ, ਉਹਨਾਂ ਵੱਲੋਂ ਜੋ ਦਿਸ਼ਾ ਨਿਰਦੇਸ਼ ਦਿੱਤੇ ਗਏ ਹਨ, ਉਹਦੇ ਅਨੁਸਾਰ ਇਹ ਜਿਹੜੀ ਸਾਰੀ ਸੇਵਾ ਮਹਾਰਾਜ ਦੀ ਕਿਰਪਾ ਨਾਲ ਸਭ ਚੱਲ ਰਹੀ ਹੈ ਜੀ।
ਤਾਂ ਇਹ ਸਾਰੀ ਸੇਵਾ ਗੁਰੂ ਘਰ ਸੱਚਖੰਡ Sri Harmandir Sahib ਵਿਖੇ ਕਰਾਈ ਜਾ ਰਹੀ ਹੈ ਜਾਂ ਫਿਰ ਰਾਮਸਰ ਸਾਹਿਬ ਵੀ, ਜਿੱਥੋਂ ਨਗਰ ਕੀਰਤਨ ਆਰੰਭ ਹੋਣਾ?
ਹਾਂਜੀ, ਰਾਮਸਰ ਸਾਹਿਬ ਵੀ ਸੇਵਾ ਹੋ ਰਹੀ ਹੈ ਜੀ। ਮੰਜੀ ਸਾਹਿਬ ਜਿੱਥੇ ਦੀਵਾਨ ਲੱਗਣੇ ਕੱਲ੍ਹ ਰਾਤ ਨੂੰ, ਉੱਥੇ ਵੀ ਸੇਵਾ ਹੋ ਰਹੀ ਹੈਗੀ ਹੈ। ਤੇ ਇਹ ਸਾਰੀ ਤਕਰੀਬਨ 35 ਤੋਂ 40 ਟਨ ਜਿਹੜੀ ਸੇਵਾ ਹੈਗੀ ਹੈ, ਉਹ ਲਿਆ ਕੇ ਤੇ ਉਹ ਮਹਾਰਾਜ ਦੇ ਚਰਨਾਂ 'ਚ ਅਰਪਣ ਕੀਤੀ ਜਾ ਰਹੀ ਹੈ ਜੀ। ਹਰ ਸਥਾਨ, ਮੈਂ ਤੁਹਾਨੂੰ ਦੱਸਿਆ, ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੈ, ਕੋਸ਼ਿਸ਼ ਆਪਣੇ ਵੱਲੋਂ ਇਹੀ ਹੈ, ਬਾਕੀ ਜੋ ਮਹਾਰਾਜ ਕਰਾ ਲਵੇ, ਕਿਉਂਕਿ ਉਹ ਸਮਰੱਥ ਉਹੀ ਹੈ, ਕਾਰਨ ਕਰਨ ਕਰਤਾ ਉਹੀ ਹੈ। ਤੇ ਅਸੀਂ ਤੇ ਅਰਦਾਸ ਬੇਨਤੀ ਹੀ ਕੀਤੀ ਹੈ ਮਹਾਰਾਜ ਦੇ ਅੱਗੇ ਕਿ ਮਹਾਰਾਜ ਕਰਾ ਲਵੀਂ। ਅੱਗੇ ਵੀ ਪਾਤਸ਼ਾਹ ਇਸੇ ਤਰ੍ਹਾਂ ਹੀ ਸੇਵਾ ਲੈਂਦਾ ਹੈ ਤੇ ਅੱਗੋਂ ਵੀ ਕਰਵਾਉਂਦੇ ਰਹਿਣ ਜੀ ਬਸ।
ਵਾਹਿਗੁਰੂ ਜੀ, ਸੰਗਤ ਜਦੋਂ ਗੁਰੂ ਘਰ ਵਿਖੇ ਆਉਂਦੀ ਹੈ ਤਾਂ ਇਹ ਸੋਹਣੀ ਸਜਾਵਟ ਵੇਖ ਕੇ ਬਹੁਤ ਹੀ ਖੁਸ਼ ਹੁੰਦੀ ਹੈ, ਕਿਉਂਕਿ ਇੱਕ ਅੰਦਰ ਦਾ ਮਾਹੌਲ ਜਿਹੜਾ ਹੁੰਦਾ ਹੈ, ਬਹੁਤ ਆਨੰਦਮਈ ਮਾਹੌਲ ਬਣ ਜਾਂਦਾ ਹੈ ਜਦੋਂ ਏਡੀ ਸੋਹਣੀ ਜੋ ਫੁੱਲਾਂ ਦੀ ਸਜਾਵਟ ਹੋਈ ਹੁੰਦੀ ਹੈ। ਤਾਂ ਕਿਤੇ ਨਾ ਕਿਤੇ ਸੰਗਤ ਵੀ ਤੁਹਾਡੇ ਤੱਕ ਪਹੁੰਚ ਕਰਦੀ ਹੈ ਕਿ ਕਹਿੰਦੀ ਹੈ ਕਿ ਇੱਥੇ ਵੀ ਜਿਹੜੀ ਆ ਆਉਣ ਵਾਲੇ ਸਮੇਂ 'ਚ ਜਿਹੜੀ ਸੇਵਾ।
ਹਾਂਜੀ, ਹਾਂਜੀ, ਤੁਸੀਂ ਇਹ ਦੇਖੋ ਕਿ ਅਸੀਂ ਜਦੋਂ ਇਹ ਸੇਵਾ ਇਸ ਗੁਰਪੁਰਬ ਤੇ ਇਹ ਸਵੇਰੇ 7:30 ਵਜੇ ਮਹਾਰਾਜ ਦੇ ਸਰੂਪ ਨਾ ਰਾਮਸਰ ਸਾਹਿਬ ਤੋਂ ਲੈ ਕੇ ਆਉਂਦੇ ਸੀ ਤੇ 10 ਵਜੇ ਇੱਥੇ ਸਮਾਪਤੀ ਹੋ ਜਾਂਦੀ ਸੀ।
ਤੇ ਜ਼ਿਆਦਾ ਗੁਰਪੁਰਬ ਨੂੰ ਇਸ ਲੈਵਲ ਤੱਕ ਨਹੀਂ ਮਨਾਇਆ ਜਾਂਦਾ ਸੀ। ਪਰ ਮਹਾਰਾਜ ਨੇ ਕੋਈ ਕਿਰਪਾ ਕਰਨੀ ਸੀ, 2016-17 ਤੋਂ ਉਹਨਾਂ ਨੇ ਹੀ ਸਾਨੂੰ ਕੋਈ ਸੋਝੀ ਪਾਈ ਤੇ ਥੋੜ੍ਹੇ ਤੋਂ ਸ਼ੁਰੂ ਕੀਤਾ ਤੇ ਫਿਰ ਸੇਵਾ ਦਾ ਇਹੋ ਜਿਹਾ ਰੰਗ ਲੱਗਾ ਕਿ ਇਹ ਗੁਰਪੁਰਬ ਜਿਹੜਾ ਹੈ ਹੁਣ ਬਹੁਤ ਵੱਡੇ ਗੁਰਪੁਰਬਾਂ ਦੇ ਵਿੱਚ ਉਤਸ਼ਾਹ ਨਾਲ ਮਨਾਇਆ ਜਾਣ ਲੱਗ ਪਿਆ। ਜੇ 2017 ਦੇ ਵਿੱਚ ਫੁੱਲ ਫਲੈਜਡ ਇੱਥੇ ਸੇਵਾ ਹੋਈ ਤੇ ਫਿਰ ਸੰਗਤ ਨੇ ਦਿੱਲੀ ਗੁਰਦੁਆਰਾ ਕਮੇਟੀ ਨੂੰ ਵੀ ਕਹਿ ਕੇ ਉੱਥੇ ਵੀ ਸ਼ੁਰੂ ਕਰਾਈ। ਹੁਣ ਸਾਡੇ ਸਾਰੇ ਹੀ ਵੱਡੇ ਨਗਰਾਂ ਦੇ ਵਿੱਚ, ਸਾਡੇ ਪਿੰਡਾਂ ਦੇ ਵਿੱਚ ਉਸੇ ਤਰ੍ਹਾਂ ਹੀ ਨਗਰ ਕੀਰਤਨ, ਉਸੇ ਤਰ੍ਹਾਂ ਹੀ ਪ੍ਰਭਾਤ ਫੇਰੀਆਂ ਕੱਢੀਆਂ ਜਾਂਦੀਆਂ ਹਨ, ਜਿਹੜੇ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਗੁਰਪੁਰਬ ਤੇ ਪ੍ਰਕਾਸ਼ ਦਿਵਸ ਤੇ ਨਹੀਂ ਕੀਤਾ ਜਾਂਦਾ ਸੀ। ਉਹ ਇਹੋ ਜਿਹਾ ਰੰਗ ਲੱਗਾ ਇਸ ਸੇਵਾ ਦਾ ਕਿ ਤੁਸੀਂ ਇਹ ਜਿਹੜਾ 3-4 ਦਿਨ ਹੈਗੇ, ਇਹਦੇ 'ਚ ਵੀ ਐਕਸਪੈਕਟ ਕਿ ਮੋਰ ਦੈਨ 2 ਮਿਲੀਅਨ, 20 ਲੱਖ ਤੋਂ ਬੰਦਾ ਵੱਧ ਆ ਕੇ ਸੰਗਤ ਮੱਥਾ ਟੇਕ ਜਾਂਦਾ ਹੈ। ਤੇ ਉਹ ਛੋਟੇ ਛੋਟੇ ਬੱਚੇ ਕਈ ਆ ਕੇ ਸੰਗਤ ਮੈਨੂੰ ਕਹਿੰਦੇ ਕਿ ਵੀਰ ਜੀ, ਜਿਹੜੇ ਨਹੀਂ ਆਉਂਦੇ ਸਨ, ਉਹ ਇੱਕ ਵਾਰੀ ਕਹਿੰਦੇ ਵੀ ਅਸੀਂ ਉਸ ਪਾਤਸ਼ਾਹ ਦਾ ਦਰ ਜਾ ਕੇ ਵੇਖਣਾ ਜਿੱਥੇ ਇਹੋ ਜਿਹੀ ਸੇਵਾ ਮਹਾਰਾਜ ਨੇ ਲਿੱਤੀ ਹੈ, ਇਹੋ ਜਿਹੀ ਉਹਦੀ ਸੁਗੰਧੀ ਹੈ। ਭਾਵੇਂ ਉਹ ਕਿਸੇ ਕਾਰਨ ਆ ਰਿਹਾ ਹੈ, ਭਾਵੇਂ ਉਹ ਇੱਕ ਆਪਣਾ ਇੱਕ ਉਹ ਸੈਲਫੀ ਖਿਚਾਉਣ ਆ ਰਿਹਾ ਕਿ ਮੈਂ ਵੀ ਜਾਣਾ ਹੈ, ਪਰ ਉਹ ਉਤਸ਼ਾਹ ਹੈਗਾ ਇਹੋ ਜਿਹਾ ਕਿ ਉਸ ਉਤਸ਼ਾਹ ਦੇ ਕਰਕੇ ਉਹ ਸਾਰੀ ਸੰਗਤ ਦਾ ਨਾ, ਤੇ ਉਹ ਕਹਿੰਦੇ ਕਿ ਵੀ ਜਿਹੜੇ ਘਰੋਂ ਨਹੀਂ ਵੀ ਤੁਰਦੇ ਸੀ, ਉਹ ਵੀ ਤੁਰ ਪੈਂਦੇ ਆ ਵੀ। ਸੋ ਇਹ ਉਹਦਾ ਹੀ ਕਿਰਪਾ ਹੈ ਜੀ, ਸਾਡਾ ਨਹੀਂ ਹੈਗਾ ਜੀ ਕੁਝ।
ਵਾਹਿਗੁਰੂ ਜੀ, ਲਾਸਟ ਸਵਾਲ ਹੈ ਕਿ ਜਿਹੜੇ ਆ ਕਾਰੀਗਰ ਇੱਥੇ ਲੱਗੇ ਨੇ, ਇਹ ਕਾਰੀਗਰ ਕਿੱਥੋਂ ਲੈ ਕੇ ਆਏ ਹੋ ਨਾਲ?
ਇਹ ਕਾਰੀਗਰ ਕਲਕੱਤੇ ਤੋਂ, ਯੂਪੀ ਤੋਂ, ਦਿੱਲੀ ਤੋਂ। ਤੇ ਕੁਝ ਕਾਰੀਗਰ ਜਿਹੜੇ ਹੈਗੇ ਐ, ਉਹ ਸਾਡੇ ਇੱਥੋਂ ਲੋਕਲ ਲੈਵਲ ਦੇ ਵੀ ਹੈਗੇ, ਬਟ ਮੋਸਟਲੀ 100 ਤੋਂ ਵੱਧ ਕਾਰੀਗਰ ਅਸੀਂ ਜਿਹੜਾ ਬਾਹਰੋਂ ਲੈ ਕੇ ਆਂਦਾ। ਤੇ ਕੁਝ ਇੱਥੇ ਦੇ ਹੈਗੇ ਕਾਰੀਗਰ, ਪਰ ਜੇ ਨਾਲ ਉਹਨਾਂ ਦੇ ਇਲਾਵਾ 200-250 ਸਰੀਰ ਜਿਹੜਾ ਸੇਵਾ ਕਰਨ ਵਾਲਾ ਹਰਮੰਦਰ ਸਾਹਿਬ ਕੰਪਲੈਕਸ ਦੇ ਵਿੱਚ ਕਿਸੇ ਭਾਵ ਦੇ ਵਿੱਚ, ਭਾਵੇਂ ਛਬੀਲ ਤੇ ਕਰਦਾ, ਭਾਵੇਂ ਉਹ ਜੋੜਾ ਘਰ ਕਰਦਾ, ਲੰਗਰ 'ਚ ਕਰਦਾ, ਅੰਦਰ ਕਰਦਾ, ਸੱਚਖੰਡ 'ਚ, ਉਹ ਵੀ ਨਾਲ ਲੱਗਾ ਹੋਇਆ, ਉਹ ਵੀ ਉਤਸ਼ਾਹ 'ਚ ਹੈਗਾ। ਉਹ ਵੀ ਕਹਿੰਦਾ ਚਲੋ ਅਸੀਂ ਕੋਈ ਫੁੱਲ ਚੁੱਕ ਕੇ ਲੈ ਆ ਜਾਂਦੇ ਹਾਂ, ਕੋਈ ਕਿੱਥੇ ਕਹੋਗੇ ਤੇ ਲਗਾ ਦਿੰਦੇ ਹਾਂ, ਤੇ ਉਹ ਵੀ ਨਾਲ ਲੱਗਾ ਹੋਇਆ। ਬਹੁਤ ਸੰਗਤ ਦਾ ਜਿਹੜਾ ਨਾ ਇਸ ਵੇਲੇ ਉਤਸ਼ਾਹ ਹੈ ਤੇ ਉਹਨਾਂ ਦੀ ਅਸੀਸ ਤੇ ਪਿਆਰ ਸਦਕਾ ਸਾਰਾ ਕੁਝ ਚੱਲਦਾ ਹੋਇਆ। ਅੱਜ ਰਾਤ ਤੱਕ ਮਹਾਰਾਜ ਕਿਰਪਾ ਕਰਨ ਜੀ, ਤੁਸੀਂ ਵੀ ਸਾਰੇ ਅਸੀਸ ਬਖਸ਼ੋ, ਜਿਹੜੀ ਸੰਗਤ ਵੇਖਦੀ ਪਈ ਉਹ ਵੀ ਅਸੀਸ ਬਖਸ਼ੇ, ਤੇ ਤਾਂ ਕਿ ਅਸੀਂ ਉਸ ਸੰਪੂਰਨਤਾ ਵੱਲ ਲੈ ਚੱਲੀਏ ਰਾਤ ਨੂੰ।